ਸਤਿ ਸ਼੍ਰੀ ਅਕਾਲ ਜੀ, ਮੇਰੇ ਇਸ YouTube channel Learn with Sandeep ਤੇ ਤੁਹਾਡਾ ਸਭ ਦਾ ਸਵਾਗਤ ਹੈ। ਜੋ ਅੱਜ ਦਾ ਸਾਡਾ ਲਾਈਵ ਸੈਸ਼ਨ ਰਹਿਣ ਵਾਲਾ ਹੈ ਜੀ, ਉਹਦੇ ਵਿੱਚ ਅਸੀਂ ਗੱਲ ਕਰਾਂਗੇ, ਠੀਕ ਹੈ, ਪੰਜਾਬੀ ਨਾਵਲ ਤੇ ਕਹਾਣੀਕਾਰਾਂ ਬਾਰੇ। ਜਿਹੜਾ ਟੌਪਿਕ ਜਿਹੜਾ SSA TGT ਦੇ ਜਿਹੜੀ ਰਿਵੀਜ਼ਨ ਪਰਪਸ ਤੋਂ ਹੈ, ਕਿਉਂਕਿ ਪਰਸੋਂ ਨੂੰ ਤਾਂ ਦੇਖੋ ਇਹਦਾ TGT ਦਾ ਐਗਜ਼ਾਮ ਹੀ ਹੈ, ਠੀਕ ਹੈ, ਸੰਡੇ ਨੂੰ। ਤਾਂ ਅੱਜ ਜਿਹੜੀ ਇਹ ਕਲਾਸ ਸਾਡੀ ਸਿਰਫ ਰਿਵੀਜ਼ਨ ਪਰਪਸ ਤੋਂ ਆ, ਅਸੀਂ ਮੇਨ ਜਿਹੜੇ ਉਹ ਜਿਹੜੇ ਕਹਾਣੀਕਾਰ ਨੇ, ਨਾਵਲਕਾਰ ਨੇ, ਸਿਰਫ ਉਹਨਾਂ ਦੀਆਂ ਰਚਨਾਵਾਂ ਬਾਰੇ ਹੀ ਜਿਹੜੀ ਉਹ ਗੱਲ ਕਰਾਂਗੇ, ਠੀਕ ਹੈ। ਤੇ ਜੇਕਰ ਤੁਸੀਂ HTET, ਠੀਕ ਹੈ, CTET, PTET ਇਹਨਾਂ ਦੀ ਤਿਆਰੀ ਕਰ ਰਹੇ ਹੋ ਤਾਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਠੀਕ ਹੈ, CTET ਦੀ ਤਿਆਰੀ ਦੇ ਲਈ, ਤਾਂ ਕਿ ਮੇਰੇ ਨਾਲ ਜੁੜ ਕੇ ਤੁਸੀਂ ਜਿਹੜੀ ਤਿਆਰੀ ਉਹ ਆਪਣੀ ਵਧੀਆ ਤਰੀਕੇ ਦੇ ਨਾਲ ਕਰ ਸਕੋ, ਠੀਕ ਹੈ। ਇਹਦੇ ਵਿੱਚ ਪਹਿਲਾਂ ਅਸੀਂ ਗੱਲ ਕਰਾਂਗੇ ਨਾਵਲ ਬਾਰੇ। ਨਾਵਲ ਦੇ ਵਿੱਚ ਸਾਡੇ ਕੋਲ ਜੇ ਅਸੀਂ ਨਾਵਲ ਦੇ ਪਿਤਾਮਾ ਮੰਨਣਾ ਹੋਵੇ ਤੇ ਸਭ ਤੋਂ ਵੱਧ ਪੰਜਾਬੀ ਦੇ ਨਾਵਲ ਹੈ, ਠੀਕ ਹੈ, ਪੰਜਾਬੀ ਦਾ ਨਾਵਲ ਸਭ ਤੋਂ ਵੱਧ ਨਾਵਲ ਦੇ ਵਿੱਚ ਕਿਸ ਨੂੰ ਪੜ੍ਹਿਆ ਗਿਆ ਹੈ ਤਾਂ ਨਾਨਕ ਸਿੰਘ ਨੂੰ ਹੈ, ਠੀਕ ਹੈ। ਤਾਂ ਅਸੀਂ ਜਿਹੜਾ SSA TGT ਦੇ ਵਿੱਚ ਜਿਹੜੇ ਨਾਨਕ ਸਿੰਘ ਨੇ ਉਹ ਸਾਡੇ ਨਾਵਲਕਾਰ ਲੱਗੇ ਹੋਏ ਨੇ, ਠੀਕ ਹੈ। ਤਾਂ ਇਹਦੇ ਵਿੱਚ ਅਸੀਂ ਹੁਣ ਗੱਲ ਕਰਾਂਗੇ ਨਾਨਕ ਸਿੰਘ ਤੋਂ। ਚਲੋ ਜੀ ਸ਼ੁਰੂ ਕਰਦੇ। ਜੇ ਤੁਹਾਨੂੰ ਵੀਡੀਓ ਵਗੈਰਾ, ਆਵਾਜ਼ ਵਗੈਰਾ ਕਲੀਅਰ ਹੈ ਤਾਂ ਪਲੀਜ਼ ਇੱਕ ਵਾਰੀ ਕਮੈਂਟ ਕਰ ਦਿਓ, ਠੀਕ ਹੈ। ਸੈਸ਼ਨ ਨੂੰ ਲਾਈਕ ਜ਼ਰੂਰ ਕਰ ਦਿਓ। ਚਲੋ ਜੀ ਸਟਾਰਟ ਕਰਦੇ ਹਾਂ। ਸਿਰਫ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੀ ਹਾਂ ਕਿ ਅਸੀਂ ਸਿਰਫ ਇਹਨਾਂ ਦੀਆਂ ਰਚਨਾਵਾਂ ਦੇਖਾਂਗੇ ਵੀ ਕਿਹੜੀਆਂ-ਕਿਹੜੀਆਂ ਨੇ, ਠੀਕ ਹੈ, ਜਾਂ ਜਿਹੜੀਆਂ ਪੇਪਰ ਦੇ ਵਿੱਚ ਪੁੱਛੀਆਂ ਜਾ ਚੁੱਕੀਆਂ ਨੇ, ਕਿਉਂਕਿ ਇਹਨਾਂ ਦਾ ਟਾਈਮ ਹੈ ਨਹੀਂ ਨਾ ਆਪਾਂ ਕਿ ਹਰੇਕ ਚੀਜ਼ ਨੂੰ ਡੀਪਲੀ ਕਰੀਏ, ਕਿਉਂਕਿ ਪੇਪਰ ਤਾਂ ਪਰਸੋਂ ਨੂੰ ਹੈ, ਸਿਰਫ ਰਿਵੀਜ਼ਨ ਪਰਪਸ ਤੋਂ ਕਲਾਸ ਹੈਗੀ ਹੈ ਸਾਡੀ। ਚਲੋ ਜੀ ਸਟਾਰਟ ਕਰਦੇ ਹਾਂ।
ਨਾਨਕ ਸਿੰਘ ਜਿਹੜੇ ਸਾਡੇ ਕੋਲੇ ਪੰਜਾਬੀ ਨਾਵਲ ਦੇ ਅਸੀਂ ਪਿਤਾਮਾ ਕਹਾਂਗੇ ਇਹਨਾਂ ਨੂੰ, ਕਿਉਂਕਿ ਪੰਜਾਬੀ ਨਾਵਲ ਦੇ ਵਿੱਚ ਸਭ ਤੋਂ ਵੱਧ ਜਿਹੜੇ ਪੜ੍ਹੇ ਲਿਖੇ, ਪੜ੍ਹੇ ਗਏ ਨਾਵਲਕਾਰ ਨੇ, ਉਹ ਸਾਡੇ ਕੋਲੇ ਨਾਨਕ ਸਿੰਘ ਨੇ, ਠੀਕ ਹੈ। ਉਹਨਾਂ ਦੇ ਨਾਵਲ ਹੈਗੇ ਜੀ ਗਰੀਬ ਦੀ ਦੁਨੀਆ, ਪਿਆਰ ਦੀ ਦੁਨੀਆ, ਲਵ ਮੈਰਿਜ, ਪਵਿੱਤਰ ਪਾਪੀ, ਟੁੱਟੀ ਵੀਣਾ, ਗੰਗਾ ਜਲੀ ਵਿੱਚ ਸ਼ਰਾਬ, ਅੱਧ ਖਿੜਿਆ ਫੁੱਲ, ਚਿੱਟਾ ਲਹੂ, ਇੱਕ ਮਿਆਨ ਦੋ ਤਲਵਾਰਾਂ। ਹੁਣ ਜਿਹੜਾ ਇੱਕ ਮਿਆਨ ਦੋ ਤਲਵਾਰਾਂ ਜਿਹੜਾ ਇਹ ਨਾਵਲ ਹੈ, ਇਹਦੇ ਉੱਪਰ ਜਿਹੜਾ ਉਹ ਭਾਰਤੀ ਸਾਹਿਤ ਅਕਾਦਮੀ ਨੂੰ ਪੁਰਸਕਾਰ ਮਿਲ ਚੁੱਕਿਆ ਹੈਗਾ। ਤੇ ਜਿਹੜਾ ਚਿੱਟਾ ਲਹੂ, ਠੀਕ ਹੈ, ਅੱਧ ਖਿੜਿਆ ਫੁੱਲ ਤੇ ਇਹ ਪਵਿੱਤਰ ਪਾਪੀ, ਗਰੀਬ ਦੀ ਦੁਨੀਆ, ਇਹ ਸਾਡੇ ਮੋਸਟ ਜਿਹੜੇ ਇੰਪੋਰਟੈਂਟ ਨਾਵਲ ਨੇ, ਇਹਨਾਂ ਨੂੰ ਤੁਸੀਂ ਯਾਦ ਰੱਖਣਾ। ਅਕਸਰ ਹੀ ਇਹਨਾਂ ਦੇ ਵਿੱਚੋਂ ਜਿਹੜਾ ਉਹ ਪੇਪਰ ਦੇ ਵਿੱਚ ਪੁੱਛਿਆ ਜਾਂਦਾ ਕਿ ਕਿਹੜਾ ਨਾਨਕ ਸਿੰਘ ਦਾ ਨਾਵਲ ਹੈ ਤੇ ਕਦੋਂ ਛਪਿਆ। ਜਿਸ ਤਰ੍ਹਾਂ ਹੁਣ ਜਿਹੜਾ ਚਿੱਟਾ ਲਹੂ ਹੈ, ਇਹ PYQ master cadre ਦੇ ਵਿੱਚ ਇਹਦੇ ਬਾਰੇ ਪੁੱਛਿਆ ਜਾ ਚੁੱਕਿਆ ਹੈ, ਠੀਕ ਹੈ। ਇੱਕ ਮਿਆਨ ਦੋ ਤਲਵਾਰਾਂ ਕਿਉਂ ਫੇਮਸ ਹੈ? ਕਿਉਂਕਿ ਇਹਨੂੰ ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ ਹੋਇਆ, ਠੀਕ ਹੈ। ਲਾਈਵ ਸੈਸ਼ਨ ਚੰਗਾ ਲੱਗ ਰਿਹਾ ਤਾਂ ਪਲੀਜ਼ ਲਾਈਕ ਜ਼ਰੂਰ ਕਰ ਦਿਓ, ਠੀਕ ਹੈ। ਅੱਗੇ ਹੈਗੇ ਇਹਨਾਂ ਦੀ ਕਹਾਣੀਆਂ ਦੇ ਸੰਗ੍ਰਹਿ। ਕਹਾਣੀਆਂ ਦੇ ਵਿੱਚ ਹੈਗੇ ਜੀ ਹੰਝੂਆਂ ਦੇ ਹਾਰ, ਸੱਧਰਾਂ ਦੇ ਹਾਰ, ਠੀਕ ਹੈ, ਮਿੱਧੇ ਹੋਏ ਫੁੱਲ, ਠੰਡੀਆਂ ਛਾਵਾਂ, ਸੁਪਨਿਆਂ ਦੀ ਕਬਰ, ਸਵਰਗ ਤੇ ਉਸਦੇ ਵਾਰਸ, ਮੇਰੀਆਂ ਚੋਣਵੀਆਂ ਕਹਾਣੀਆਂ, ਠੀਕ ਹੈ। ਇਹ ਤਾਂ ਸੀਗੇ ਸਾਡੇ ਕੋਲ ਕਹਾਣੀ ਸੰਗ੍ਰਹਿ। ਉਹਨਾਂ ਦੇ ਫੇਮਸ ਕਹਾਣੀਆਂ ਕਿਹੜੀਆਂ ਨੇ? ਵਿੱਚ ਰਾਖੀ, ਭੂਆ, ਤਾਸ਼ ਦੀ ਆਦਤ ਤੇ ਕੱਲੋ, ਠੀਕ ਹੈ। ਭੂਆ ਜਿਹੜੀ ਇਹ ਪੇਂਡੂ ਪ੍ਰਾਹੁਣਾਚਾਰੀ ਦੇ ਨਾਲ ਕਿ ਕਿਸ ਤਰ੍ਹਾਂ ਆਓ ਭਗਤ ਕੀਤੀ ਜਾਂਦੀ ਹੈ ਪੰਜਾਬੀ ਕਲਚਰ ਦੇ ਵਿੱਚ, ਉਹਦੇ ਨਾਲ ਰਿਲੇਟਡ ਜਿਹੜੀ ਇਹ ਕਹਾਣੀ ਹੈ ਕਿ ਜਿਸ ਤਰ੍ਹਾਂ ਇਹਦੇ ਵਿੱਚ ਇਹ ਹੈ ਕਿ ਨਾਵਲਕਾਰ ਹੈ ਜਿਹੜੀ ਉਹ ਕਿਤੇ ਰਿਸ਼ਤੇਦਾਰੀ ਦੇ ਵਿੱਚ ਵਿਆਹ ਦੇ ਵਿੱਚ ਗਿਆ ਹੁੰਦਾ ਹੈ ਤੇ ਉਸ ਤੋਂ ਬਾਅਦ ਜਦੋਂ ਉੱਥੇ ਉਹ ਜਦੋਂ ਬਹੁਤ ਜ਼ਿਆਦਾ ਥਕਾਵਟ ਮਹਿਸੂਸ ਕਰਦਾ, ਉਹਨੂੰ ਇਹ ਲੱਗ ਕਿ ਮੈਂ ਕਿਤੇ ਆਪਣੀ ਚਲੋ ਨੇੜੇ ਮੇਰੀ ਭੂਆ ਰਹਿੰਦੀ ਹੈ, ਮੈਂ ਉੱਥੇ ਜਾ ਕੇ ਆਵਾਂ। ਉੱਥੇ ਉਹ ਜਦੋਂ ਜਾਂਦਾ, ਉਹਦਾ ਪੇਟ ਆ ਜਿਹੜਾ ਉਹ ਪਹਿਲੇ ਹੀ ਬਹੁਤ ਜ਼ਿਆਦਾ ਭਰਿਆ ਹੁੰਦਾ ਖਾਣੇ ਦੇ ਨਾਲ, ਠੀਕ ਹੈ। ਤੇ ਫਿਰ ਉਹਦੀ ਭੂਆ ਉਹ ਕਿੱਦਾਂ ਉਹਦੀ ਆਓ ਭਗਤ ਕਰਦੀ ਹੈ। ਉਹਦੀ ਭੂਆ ਨੂੰ ਲੱਗਦਾ ਕਿ ਮੇਰਾ ਭਤੀਜਾ ਆਇਆ ਵੀ ਇਹਨੂੰ ਕਿਸੇ ਚੀਜ਼ ਦੀ ਕਮੀ ਨਾ ਰਹੇ, ਠੀਕ ਹੈ, ਇਹਦੀ ਆਓ ਭਗਤ ਦੇ ਵਿੱਚ। ਤਾਂ ਉਹ ਸਾਰੀਆਂ ਚੀਜ਼ਾਂ ਨੂੰ ਬਹੁਤ ਸੋਹਣੇ ਤਰੀਕੇ ਦੇ ਨਾਲ ਇਹਦੇ ਵਿੱਚ ਜਿਹੜਾ ਉਹ ਪੇਸ਼ ਕਰਿਆ ਗਿਆ, ਠੀਕ ਹੈ। ਇਸ ਕਹਾਣੀ ਦੇ ਵਿੱਚ ਇਹ ਵੀ ਪੁੱਛ ਲਿਆ ਜਾਂਦਾ ਕਿ ਜਿਹੜੀ ਭੂਆ ਕਹਾਣੀ ਹੈ ਉਹ ਕਿਸ, ਉਹਦੇ ਵਿੱਚ ਕੀ ਪੇਸ਼ ਕਰਿਆ ਗਿਆ ਹੈ, ਤਾਂ ਜਿਹੜੀ ਪੇਂਡੂ ਪ੍ਰਾਹੁਣਾਚਾਰੀ ਉਹ ਇਹਦੇ ਵਿੱਚ ਪੇਸ਼ ਕਰੀ ਗਈ ਹੈ। ਅੱਗੇ ਅਸੀਂ ਗੱਲ ਕਰਦੇ ਹਾਂ ਜੀ ਗੁਰਦਿਆਲ ਸਿੰਘ ਦੀ, ਠੀਕ ਹੈ। ਗੁਰਦਿਆਲ ਸਿੰਘ ਜਿਹੜੇ ਨਾਵਲਕਾਰ ਨੇ, ਉਹਨਾਂ ਨੂੰ ਅਣਹੋਇਆਂ ਦਾ ਨਾਵਲਕਾਰ ਹੈ ਜਿਹੜਾ ਇਹ ਬੋਲਿਆ ਜਾਂਦਾ ਹੈ। ਇਹ ਚੀਜ਼ ਤੁਸੀਂ ਯਾਦ ਰੱਖਣਾ, ਠੀਕ ਹੈ। ਨਾਵਲ ਨੇ ਉਹਨਾਂ ਦੇ ਅਣਹੋਏ, ਅੱਧ ਚਾਨਣੀ ਰਾਤ, ਰੇਤੇ ਦੀ ਇੱਕ ਮੁੱਠੀ, ਕੁਵੇਲਾ, ਆਥਣ ਉੱਗਣ, ਪੌ ਫੁਟਾਲੇ ਤੋਂ ਪਹਿਲਾਂ। ਪੌ ਫੁਟਾਲੇ ਤੋਂ ਪਹਿਲਾਂ ਤਾਂ 10th ਦੇ ਵਿੱਚ ਲੱਗਿਆ ਹੋਇਆ ਇਹ ਨਾਵਲ ਸੀਗਾ ਉਹਨਾਂ ਦਾ। ਅੰਨ੍ਹੇ ਘੋੜੇ ਦਾ ਦਾਨ, ਪਰਸਾ, ਮੜ੍ਹੀ ਦਾ ਦੀਵਾ, ਠੀਕ ਹੈ। ਜਿਹੜਾ ਮੜ੍ਹੀ ਦਾ ਦੀਵਾ ਨਾਵਲ ਹੈ, ਇਹਦੇ ਉੱਪਰ ਇੱਕ ਫਿਲਮ ਵੀ ਬਣੀ ਹੋਈ ਹੈ, ਠੀਕ ਹੈ, ਇਹ ਵੀ ਤੁਸੀਂ ਯਾਦ ਰੱਖਣਾ। ਤੇ ਜਿਹੜੀ ਅੱਧ ਚਾਨਣੀ ਰਾਤ ਇਹਨਾਂ ਦਾ ਨਾਵਲ ਹੈ, ਇਹਨਾਂ ਨੂੰ ਜਿਹੜਾ ਭਾਰਤੀ ਸਾਹਿਤ ਅਕਾਦਮੀ ਜਿਹੜਾ ਉਹ ਪੁਰਸਕਾਰ ਵੀ ਇਹਦੇ ਉੱਪਰ ਮਿਲਿਆ ਹੋਇਆ ਹੈ, ਅੱਧ ਚਾਨਣੀ ਰਾਤ ਦੇ ਉੱਪਰ, ਠੀਕ ਹੈ। ਇਹ ਚੀਜ਼ ਤੁਸੀਂ ਯਾਦ ਰੱਖਣਾ। ਤੇ ਜਿਹੜਾ ਅੰਨ੍ਹੇ ਘੋੜੇ ਦਾ ਦਾਣਾ, ਇਹ ਜਿਹੜਾ ਸਮੁੰਦਰ ਮੰਥਨ ਦੇ ਨਾਲ ਇੱਕ ਮਿੱਥ ਕਥਾ ਤੇ ਆਧਾਰਿਤ ਜਿਹੜਾ ਇਹ ਨਾਵਲ ਹੈ ਉਹ ਲਿਖਿਆ ਗਿਆ ਹੈ, ਠੀਕ ਹੈ। ਇਹ ਚੀਜ਼ ਤੁਸੀਂ ਯਾਦ ਰੱਖਣੀ ਹੈ, ਓਕੇ। ਇਹਨੂੰ ਕੀ ਸੀ ਕਿ ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ ਹੋਇਆ ਹੈ। ਕਲੀਅਰ? ਹੁਣ ਅਸੀਂ ਅੱਗੇ ਅੱਗੇ ਗੱਲ ਕਰਾਂਗੇ ਉਹਨਾਂ ਦੇ ਕਹਾਣੀ ਸੰਗ੍ਰਹਿਾਂ ਦੀ। ਕਹਾਣੀ ਸੰਗ੍ਰਹਿ ਦੇ ਵਿੱਚ ਹੈਗਾ ਉਹਨਾਂ ਦਾ ਸੱਗੀ ਫੁੱਲ। ਸੱਗੀ ਫੁੱਲ ਵੀ PYQ, ਕਿਉਂਕਿ ਇਹਦੇ ਬਾਰੇ SSA TGT ਦੇ ਵਿੱਚ ਜਿਹੜਾ ਉਹ ਪੁੱਛਿਆ ਜਾ ਚੁੱਕਿਆ ਹੈ। ਸੱਗੀ ਫੁੱਲ, ਚੰਨ ਦਾ ਬੂਟਾ, ਓਪਰਾ ਘਰ, ਕੁੱਤਾ ਤੇ ਆਦਮੀ, ਬਿਗਾਨਾ ਪਿੰਡ, ਰੁੱਖੇ ਮਿੱਸੇ ਬੰਦੇ, ਪੱਕਾ ਟਿਕਾਣਾ, ਕਰੀਬ ਦੀ ਢਿੰਗਰੀ, ਠੀਕ ਹੈ। ਇਹ ਇਹਨਾਂ ਦੀਆਂ ਫੇਮਸ ਕਹਾਣੀ ਨੇ, ਕਹਾਣੀ ਸੰਗ੍ਰਹਿ ਹੈ, ਠੀਕ ਹੈ। ਅੱਗੇ ਆ ਗਏ ਜੀ ਸਾਡੇ ਕੋਲੇ ਮੋਸਟ ਇੰਪੋਰਟੈਂਟ ਜਸਵੰਤ। ਅੱਗੇ ਹੈਗੇ ਜਸਵੰਤ ਸਿੰਘ ਕੰਵਲ, ਠੀਕ ਹੈ। ਜਸਵੰਤ ਸਿੰਘ ਕੰਵਲ ਦੇ ਵੀ ਜਿਹੜੇ ਨਾਵਲ ਹੈ ਉਹ ਕਾਫੀ ਜ਼ਿਆਦਾ ਪੜ੍ਹੇ ਗਏ ਨੇ ਤੇ ਕਾਫੀ ਜ਼ਿਆਦਾ ਪੰਜਾਬੀ ਜਿਹੜਾ ਨਾਵਲਕਾਰੀ ਹੈ ਉਹਦੇ ਵਿੱਚ ਆਪਣਾ ਇਹ ਨਾਮ ਰੱਖਦੇ ਆ, ਠੀਕ ਹੈ, ਜਸਵੰਤ ਸਿੰਘ ਕੰਵਲ। ਇਹਨਾਂ ਦੇ ਨਾਵਲ ਹੈਗੇ ਆ ਜੀ ਹਾਣੀ, ਪੂਰਨਮਾਸ਼ੀ, ਸੱਚ ਨੂੰ ਫਾਂਸੀ, ਰਾਤ ਬਾਕੀ ਹੈ, ਰੂਪ ਧਾਰਾ, ਸਿਵਲ ਲਾਈਨਜ਼, ਅਨਿਆਂ ਚੋਂ ਉੱਠਿਆ ਸੂਰਮਾ। ਐਨਿਆਂ ਚੋਂ ਨਹੀਂ ਹੈਗਾ ਇਹ, ਅਨਿਆਂ ਚੋਂ ਉੱਠਿਆ ਸੂਰਮਾ ਹੈ, ਠੀਕ ਹੈ। ਲਹੂ ਦੀ ਲੋ, ਬਰਫ਼ ਦੀ ਅੱਗ, ਤੋਸ਼ਾਲੀ ਦੀ ਹੰਸੋ, ਇੱਕ ਹੋਰ ਹੈਲਨ, ਠੀਕ ਹੈ। ਇਹ ਹੈਗੇ ਨੇ ਜਸਵੰਤ ਸਿੰਘ ਕੰਵਲ ਦੇ ਨਾਵਲ। ਇਹਦੇ ਵਿੱਚੋਂ ਫੇਮਸ ਕੀ ਹੈ ਕਿ ਤੋਸ਼ਾਲੀ ਦੀ ਹੰਸੋ ਹੈ ਜਿਹੜਾ, ਇਹਨੂੰ ਭਾਰਤੀ ਸਾਹਿਤ ਅਕਾਦਮੀ ਜਿਹੜਾ ਪੁਰਸਕਾਰ ਮਿਲ ਚੁੱਕਿਆ ਹੈ। ਤੇ ਜਿਹੜੇ ਇਹ ਕਲਿੰਗਾ ਦਾ ਜਿਹੜਾ ਯੁੱਧ ਹੈ, ਠੀਕ ਹੈ, ਜਿਹੜੇ ਅਸ਼ੋਕ ਦੁਆਰਾ ਲੜਿਆ ਗਿਆ ਸੀ, ਤਾਂ ਇਹ ਕਲਿੰਗਾ ਦੇ ਯੁੱਧ ਦੇ ਨਾਲ ਸੰਬੰਧਿਤ ਜਿਹੜਾ ਸਾਡੇ ਕੋਲ ਨਾਵਲ ਹੈ। ਤੇ ਜਿਹੜਾ ਬਰਫ਼ ਦੀ ਅੱਗ ਹੈ, ਬਰਫ਼ ਦੀ ਅੱਗ ਦੇ ਵਿੱਚ ਜਿਹੜਾ ਪੱਛਮੀ ਸੱਭਿਅਤਾ ਸਮਾਜ ਹੈ, ਠੀਕ ਹੈ, ਉਹਨੂੰ ਇਹਦੇ ਵਿੱਚ ਜਿਹੜਾ ਉਹ ਪੇਸ਼ ਕੀਤਾ ਗਿਆ ਹੈ। ਕਲੀਅਰ? ਅੱਗੇ ਆ ਗਏ ਜੀ ਸਾਡੇ ਕੋਲ ਸੋਹਣ ਸਿੰਘ ਸ਼ੀਤਲ। ਜਿਹੜੇ ਸੋਹਣ ਸਿੰਘ ਸ਼ੀਤਲ ਨੇ, ਇਹ ਸਾਡੇ ਕੋਲ ਵਾਰਕਾਰ ਵੀ ਨੇ ਤੇ ਨਾਵਲਕਾਰ ਵੀ ਨੇ। ਵਾਰਾਂ ਦੇ ਵਿੱਚ, ਵਾਰਕਾਰੀ ਦੇ ਵਿੱਚ ਗਾਇਕ ਵੀ ਸੀ, ਠੀਕ ਹੈ, ਤੇ ਇਹਨਾਂ ਦਾ ਕਾਫੀ ਵੱਡਾ ਨਾਮ ਹੈ ਵਾਰਾਂ ਦੇ ਵਿੱਚ ਸੋਹਣ ਸਿੰਘ ਸ਼ੀਤਲ ਦਾ, ਠੀਕ ਹੈ। ਤੇ ਇਹਨਾਂ ਦੇ ਨਾਵਲ ਵੀ ਬਹੁਤ ਜ਼ਿਆਦਾ ਫੇਮਸ, ਜਿਹਦੇ ਵਿੱਚ ਦੀਵੇ ਦੀ ਲੋ, ਠੀਕ ਹੈ, ਮੁੱਲ ਦਾ ਮਾਸ, ਬਦਲਾ, ਤੂਤਾਂ ਵਾਲਾ ਖੂਹ, ਤੂਤਾਂ ਵਾਲਾ ਖੂਹ, ਈਚੋਗਲ ਨਹਿਰ ਤੱਕ। ਇਹ ਇਹਨਾਂ ਦੇ ਮੋਸਟ ਇੰਪੋਰਟੈਂਟ ਜਿਹੜੇ ਉਹ ਨਾਵਲ ਨੇ, ਇਹ ਤੁਸੀਂ ਯਾਦ ਰੱਖਣਾ, ਠੀਕ ਹੈ। ਫਿਰ ਹੈਗਾ ਜੀ ਕਾਲੇ ਪਰਛਾਵੇਂ, ਜੰਗ ਜਾਂ ਅਮਨ, ਯੁੱਗ ਬਦਲ ਗਿਆ। ਜਿਹੜਾ ਯੁੱਗ ਬਦਲ ਗਿਆ ਨਾਵਲ ਹੈ, ਇਸ ਤੇ ਇਹਨਾਂ ਨੂੰ ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਪ੍ਰਾਪਤ ਹੋਇਆ। ਸਿੱਖ ਰਾਜ ਕਿਵੇਂ ਗਿਆ, ਸਿੱਖ ਮਿਸਲਾਂ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਠੀਕ ਹੈ। ਇਹ ਇੰਪੋਰਟੈਂਟ ਨਾਵਲ ਹੈਗੇ ਨੇ ਜੀ ਸੋਹਣ ਸਿੰਘ ਸ਼ੀਤਲ ਦੇ। ਇਹ ਸਾਡੇ ਕੋਲੇ ਹੋ ਗਏ ਨਾਵਲਕਾਰ ਜਿਹੜੇ ਉਹਦੇ ਵਿੱਚ ਲੱਗੇ ਹੋਏ ਸੀ, ਠੀਕ ਹੈ। ਅੱਗੇ ਅਸੀਂ ਗੱਲ ਕਰਾਂਗੇ ਕਹਾਣੀਕਾਰਾਂ ਬਾਰੇ ਤੇ ਫਿਰ ਮੈਂ ਇਹਦੇ ਨਾਲ ਰਿਲੇਟਡ ਤੁਹਾਨੂੰ ਜਿਹੜੇ ਉਹ ਪ੍ਰਸ਼ਨ ਹੈ ਉਹ ਵੀ ਦੱਸ ਦੇਵਾਂਗੀ ਕਿ ਕਿਹੜਾ ਪ੍ਰਸ਼ਨ ਕਿੱਦਾਂ ਆਇਆ ਹੋਇਆ ਹੈ ਪੇਪਰ ਦੇ ਵਿੱਚ। ਕਹਾਣੀਕਾਰਾਂ ਦੇ ਵਿੱਚੋਂ ਪਹਿਲਾ ਹੈਗੇ ਜੀ ਸਾਡੇ ਕੋਲੇ ਸੁਜਾਨ ਸਿੰਘ। ਸੁਜਾਨ ਸਿੰਘ ਦੇ ਕਹਾਣੀਕਾਰ ਨੇ ਦੁੱਖ ਸੁੱਖ, ਦੁੱਖ ਸੁੱਖ ਤੋਂ ਪਿੱਛੋਂ। ਇਹ ਤਾਂ ਤੁਸੀਂ ਕਹਾਣੀ ਸਾਰਿਆਂ ਨੇ ਪੜ੍ਹੀ ਹੋਊਗੀ, ਦੁੱਖ ਸੁੱਖ ਤੋਂ ਪਿੱਛੋਂ, ਠੀਕ ਹੈ, ਜਾਂ ਦੁੱਖ ਸੁੱਖ। ਇਹ ਜਿਹੜੇ ਦੋਨੋਂ ਇਹਦੇ ਕਹਾਣੀ ਸੰਗ੍ਰਹਿ ਨੇ ਉਹ 1947 ਤੋਂ ਪਹਿਲਾਂ ਛਪੇ ਹੋਏ ਨੇ, ਠੀਕ ਹੈ, ਇਹ ਚੀਜ਼ ਯਾਦ ਰੱਖਣਾ। ਫਿਰ ਹੈਗੇ ਆ ਉਹਨਾਂ ਦੇ ਸਭ ਰੰਗ, ਨਰਕਾਂ ਦੇ ਦੇਵਤੇ, ਨਵਾਂ ਰੰਗ, ਮਨੁੱਖ ਤੇ ਪਸ਼ੂ, ਸਵਾਲ ਜਵਾਬ, ਕਲੰਗੀ ਦੀਆਂ ਅਣੀਆਂ, ਪੱਤਣ ਤੇ ਸਰਾਂ, ਸ਼ਹਿਰ ਤੇ ਗਰਾਂ, ਵੱਡੇ ਦੀਆਂ ਵਡਿਆਈਆਂ। ਸ਼ਹਿਰ ਤੇ ਗਰਾਂ ਵੀ ਜਿਹੜਾ ਇਹਦਾ ਕਾਫੀ ਜ਼ਿਆਦਾ ਇੰਪੋਰਟੈਂਟ ਜਿਹੜਾ ਉਹ ਕਹਾਣੀ ਸੰਗ੍ਰਹਿ ਹੈਗਾ, ਠੀਕ ਹੈ। ਤੇ ਜਿਹੜਾ ਸ਼ਹਿਰ ਤੇ ਗਰਾਂ ਇਹ ਇੰਪੋਰਟੈਂਟ ਕਿਉਂ ਆ? ਕਿਉਂਕਿ ਇਹਦੇ ਉੱਪਰ ਇਹਨਾਂ ਨੂੰ ਭਾਰਤੀ ਸਾਹਿਤ ਅਕਾਦਮੀ ਜਿਹੜਾ ਉਹ ਪੁਰਸਕਾਰ ਪ੍ਰਾਪਤ ਹੋ ਚੁੱਕਿਆ ਹੈ। ਇਸ ਤੋਂ ਇਲਾਵਾ ਪਸ਼ੂ ਤੇ ਮਨੁੱਖ ਹੋ ਗਏ, ਠੀਕ ਹੈ, ਨਰਕਾਂ ਦੇ ਦੇਵਤੇ ਹੋ ਗਏ, ਸਵਾਲ ਜਵਾਬ, ਇਹ ਇਹਨਾਂ ਦੇ ਕਾਫੀ ਜ਼ਿਆਦਾ ਫੇਮਸ ਜਿਹੜੇ ਉਹ ਕਹਾਣੀ ਸੰਗ੍ਰਹਿ ਨੇ। ਤੇ ਕਹਾਣੀਆਂ ਦੇ ਵਿੱਚੋਂ ਬਾਗਾਂ ਦਾ ਰਾਖਾ, ਕੁਲਫੀ, ਰਾਸਲੀਲਾ, ਇਹ ਕਾਫੀ ਜ਼ਿਆਦਾ ਇੰਪੋਰਟੈਂਟ ਇਹਨਾਂ ਦੀਆਂ ਕਹਾਣੀਆਂ ਨੇ, ਠੀਕ ਹੈ। ਅੱਗੇ ਅਸੀਂ ਗੱਲ ਕਰਾਂਗੇ ਕੁਲਵੰਤ ਸਿੰਘ ਵਿਰਕ ਬਾਰੇ। ਕੁਲਵੰਤ ਸਿੰਘ ਵਿਰਕ ਦੀ ਤਾਂ ਤੁਸੀਂ ਸਾਰਿਆਂ ਨੇ ਕਹਾਣੀਆਂ ਪੜ੍ਹੀਆਂ ਵੀ ਹੋਣਗੀਆਂ, ਸੁਣੀਆਂ ਵੀ ਹੋਣਗੀਆਂ। ਸਭ ਤੋਂ ਫੇਮਸ ਹੈ ਉਹਨਾਂ ਦੀ ਜਿਸ ਤਰ੍ਹਾਂ ਧਰਤੀ ਹੇਠਲਾ ਬੌਲਦ। ਕਹਾਣੀ ਸੰਗ੍ਰਹਿ ਨੇ ਉਹਨਾਂ ਦੇ ਸ਼ਾਹ ਵੇਲਾ, ਧਰਤੀ ਤੇ ਆਕਾਸ਼, ਤੂੜੀ ਦੀ ਪੰਡ, ਏਕਸ ਕੇ ਹਮ ਬਾਰਕ, ਦੁੱਧ ਦਾ ਛੱਪੜ, ਗੋਲਾਂ। ਜਿਹੜਾ ਗੋਲਾਂ ਕਹਾਣੀ ਸੰਗ੍ਰਹਿ ਹੈ, ਇਹਦੇ ਉੱਪਰ SSA TGT ਦੇ ਵਿੱਚ ਜਿਹੜਾ ਇਹਦੇ ਵਿੱਚੋਂ ਪੁੱਛਿਆ ਜਾ ਚੁੱਕਿਆ, ਠੀਕ ਹੈ। ਨਵੇਂ ਲੋਕ ਕਹਾਣੀ ਸੰਗ੍ਰਹਿ ਕਿਉਂ ਫੇਮਸ ਹੈ? ਕਿਉਂਕਿ ਇਹਦੇ ਉੱਪਰ ਇਹਨਾਂ ਨੂੰ ਭਾਰਤੀ ਸਾਹਿਤ ਅਕਾਦਮੀ ਜਿਹੜਾ ਪੁਰਸਕਾਰ ਹੈ ਉਹ ਮਿਲਿਆ ਹੋਇਆ ਹੈਗਾ, ਠੀਕ ਹੈ। ਫਿਰ ਹੈ ਜੀ ਆਤਿਸ਼ਬਾਜ਼ੀ, ਇਹ ਕਹਾਣੀ ਸੰਗ੍ਰਹਿ ਸੀ। ਫੇਮਸ ਕਹਾਣੀਆਂ ਨੇ ਉਹਦੇ ਦੇ ਸ਼ੇਰਨੀਆਂ, ਠੀਕ ਹੈ, ਸ਼ੇਰਨੀਆਂ, ਖੱਬਲ, ਸ਼ਾਹ ਵੇਲਾ, ਤੂੜੀ ਦੀ ਪੰਡ, ਦੁੱਧ ਦਾ ਛੱਪੜ, ਰਸ ਭਰੀਆਂ, ਧਰਤੀ ਹੇਠਲਾ ਬੌਲਦ, ਇਹ ਜਿਹੜੀਆਂ ਨੇ ਕਿ ਬਹੁਤ ਜ਼ਿਆਦਾ ਫੇਮਸ ਕਹਾਣੀਆਂ ਨੇ, ਠੀਕ ਹੈ। ਧਰਤੀ ਹੇਠਲਾ ਬੌਲਦ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਤੇ ਫੇਮਸ ਕਹਾਣੀ ਹੈਗੀ ਆ। Thank you Daljit, ਠੀਕ ਹੈ, thank you so much. ਅੱਗੇ ਆ ਗਏ ਸੰਤੋਖ ਸਿੰਘ ਧੀਰ। ਸੰਤੋਖ ਸਿੰਘ ਧੀਰ ਦੇ ਪਹਿਲਾਂ ਕਹਾਣੀ ਸੰਗ੍ਰਹਿਾਂ ਦੀ ਗੱਲ ਕਰ ਲੈਂਦੇ ਆ। ਉਹਦੇ ਵਿੱਚ ਹੈਗਾ ਸਿੱਟਿਆਂ ਦੀ ਛਾਂ, ਸਵੇਰ ਹੋਣ ਤੱਕ, ਸਾਂਝੀ ਕੰਧ, ਸ਼ਰਾਬ ਦਾ ਗਿਲਾਸ, ਊਸ਼ਾ ਭੈਣ ਜੀ ਚੁੱਪ ਸਨ। ਊਸ਼ਾ ਭੈਣ ਜੀ ਚੁੱਪ ਸਨ ਜਿਹੜਾ ਇਹ ਕਾਫੀ ਜ਼ਿਆਦਾ ਇੰਪੋਰਟੈਂਟ ਕਹਾਣੀ ਵੀ ਹੈ ਤੇ ਕਹਾਣੀ ਸੰਗ੍ਰਹਿ ਵੀ ਹੈ, ਠੀਕ ਹੈ। ਫਿਰ ਹੈਗਾ ਜੀ ਪੱਖੀ, ਠੀਕ ਹੈ। ਇਹ ਗੱਲ ਕਰ ਰਹੇ ਹਾਂ ਸੰਤੋਖ ਸਿੰਘ ਧੀਰ ਦੀ। ਤੇ ਜਿਹੜਾ ਇਹ ਪੱਖੀ ਜਿਹੜੀ ਕਹਾਣੀ ਹੈ, ਕਹਾਣੀ ਸੰਗ੍ਰਹਿ ਹੈ, ਇਹਦੇ ਉੱਪਰ ਇਹਨਾਂ ਨੂੰ ਭਾਰਤੀ ਸਾਹਿਤ ਅਕਾਦਮੀ ਜਿਹੜਾ ਪੁਰਸਕਾਰ ਹੈ ਉਹ ਮਿਲ ਚੁੱਕਿਆ ਹੈਗਾ। ਫਿਰ ਉਹਨਾਂ ਦੀਆਂ ਇਹ ਤਾਂ ਕਹਾਣੀ ਸੰਗ੍ਰਹਿ ਹੋ ਗਏ। ਫੇਮਸ ਕਹਾਣੀਆਂ ਕਿਹੜੀਆਂ ਨੇ? ਸਵੇਰ ਸਾਂਝ, ਠੀਕ ਹੈ, ਸਾਂਝੀ ਕੰਧ, ਸਾਂਝੀ ਕੰਧ ਬਹੁਤ ਜ਼ਿਆਦਾ ਫੇਮਸ ਹੈ, ਠੀਕ ਹੈ। ਕੋਈ ਇੱਕ ਸਵਾਰ, ਮੰਗੋ, ਜਿਹੜੀ ਮੰਗੋ ਕਹਾਣੀ ਹੈ ਇਹਦੇ ਬਾਰੇ ਵੀ ਜਿਹੜਾ ਉਹ ਪੇਪਰ ਦੇ ਵਿੱਚ ਪੁੱਛਿਆ ਜਾ ਚੁੱਕਿਆ ਤੇ PYQ ਹੈ ਸਾਡਾ, ਠੀਕ ਹੈ। ਮੇਰਾ ਉਜੜਿਆ ਗੁਆਂਢੀ, ਇਹ ਸੀ ਇਹਨਾਂ ਦੀ ਫੇਮਸ ਕਹਾਣੀਆਂ। ਹੁਣ ਜਿਹੜੇ ਮਹਿੰਦਰ ਸਿੰਘ ਸਰਨਾ ਨੇ, ਇਹਨਾਂ ਦੀਆਂ ਵੀ ਜਿਹੜੀਆਂ ਇਹ ਵੀ ਇਹਦੇ ਵਿੱਚ ਲੱਗੇ, ਇੱਕ ਮਿੰਟ, ਮਹਿੰਦਰ ਸਿੰਘ ਸਰਨਾ ਨਾ ਉਹਦੇ ਵਿੱਚ ਤਾਂ ਮੈਂਸ਼ਨ ਨਹੀਂ ਕੀਤੇ ਹੋਏ ਸਿਲੇਬਸ ਦੇ ਵਿੱਚ, ਪਰ ਇਹਨਾਂ ਦੀ ਕਹਾਣੀ ਹੈ ਜਿਹੜੀ ਉਹ SSC TGT ਦੇ ਵਿੱਚ ਪੁੱਛੀ ਜਾ ਚੁੱਕੀ ਹੈ, ਤਾਂ ਕਰਕੇ ਇਹ ਵੀ ਤੁਸੀਂ ਨਾਲ ਯਾਦ ਰੱਖਣਾ, ਠੀਕ ਹੈ। ਇਹਨਾਂ ਦੇ ਹੈਗੇ ਨੇ ਜੀ ਪੱਥਰ ਤੇ ਆਦਮੀ, ਇਹ ਜਿਹੜਾ ਸੰਗ੍ਰਹਿ ਉਹ ਪੁੱਛਿਆ ਜਾ ਚੁੱਕਿਆ ਹੈ। ਸ਼ਗਨਾਂ ਭਰੀ ਸਵੇਰ, ਸੁਪਨਿਆਂ ਦੀ ਸੀਮਾ, ਵੰਝਲੀ ਤੇ ਬਿਲਕਣੀ, ਛਵੀਆਂ ਦੀ ਰੁੱਤ, ਕਲਿੰਗਾ, ਸੁੰਦਰ ਘਾਟੀ ਦੀ ਸਹੁੰ, ਸੂਹਾ ਗੁਲਾਬ, ਕਾਲਾ ਬੱਦਲ, ਕੂਲੀ ਧੁੱਪ, ਨਵੇਂ ਯੁੱਗ ਦੇ ਵਾਰਸ, ਔਰਤ ਈਮਾਨ, ਠੀਕ ਹੈ। ਜਿਹੜੇ ਔਰਤ ਈਮਾਨ ਕਹਾਣੀ ਸੰਗ੍ਰਹਿ ਹੈ, ਇਹਦੇ ਉੱਪਰ ਇਹਨਾਂ ਨੂੰ ਭਾਰਤੀ ਸਾਹਿਤ ਅਕਾਦਮੀ ਜਿਹੜਾ ਪੁਰਸਕਾਰ ਹੈ ਉਹ ਮਿਲ ਚੁੱਕਿਆ ਹੈਗਾ, ਠੀਕ ਹੈ। ਇਹ ਤੁਸੀਂ ਯਾਦ ਰੱਖਣਾ, ਕਲੀਅਰ। ਹੁਣ ਅਸੀਂ ਅੱਗੇ ਗੱਲ ਕਰਾਂਗੇ ਕਰਤਾਰ ਸਿੰਘ ਦੁੱਗਲ ਬਾਰੇ। ਕਰਤਾਰ ਸਿੰਘ ਦੁੱਗਲ ਦੀਆਂ ਕਹਾਣੀਆਂ ਨੇ ਉਹ ਕਾਫੀ ਜ਼ਿਆਦਾ ਜੇ ਆਪਾਂ ਦੇਖੀਏ ਤਾਂ ਇੱਕ ਤਰੀਕੇ ਨਾਲ ਕੰਟਰੋਵਰਸ਼ੀਅਲ ਵੀ ਰਹੀਆਂ ਨੇ, ਕਿਉਂਕਿ ਉਹ ਆਪਣੀ ਕਹਾਣੀਆਂ ਦੇ ਵਿੱਚ ਜ਼ਿਆਦਾ ਹੀ ਖੁੱਲ੍ਹ ਲੈ ਜਾਂਦੇ ਨੇ, ਠੀਕ ਹੈ। ਤਾਂ ਜਿਹਦੇ ਕਰਕੇ ਪਾਠਕਾਂ ਨੂੰ ਉਹਨਾਂ ਦੇ ਕਹਾਣੀ ਸੰਗ੍ਰਹਿ ਲਿਖਣ ਦੇ ਉੱਪਰ ਜਾਂ ਕਹਾਣੀਆਂ ਲਿਖਣ ਦੇ ਉੱਪਰ ਵੀ ਥੋੜ੍ਹਾ ਅਜੀਬ ਜਿਹਾ ਲੱਗਦਾ ਹੈ ਕਿ ਜਿਸ ਤਰ੍ਹਾਂ ਦਾ ਸਾਡਾ ਸਮਾਜ ਹੈ, ਠੀਕ ਹੈ, ਉਸ ਸਮਾਜ ਦੇ ਵਿੱਚ ਜਿੰਨੀ ਕੁ ਖੁੱਲ੍ਹ ਕਿਸੇ ਰਿਸ਼ਤੇ ਨੂੰ ਮਿਲੀ ਹੋਈ ਹੈ, ਉਹ ਫਿਰ ਸਾਡੇ ਸਾਹਿਤ ਵਿੱਚ ਵੀ ਉੱਥੋਂ ਤੱਕ ਹੀ ਵਧੀਆ ਲੱਗਦੀ ਹੈ। ਤਾਂ ਜਿਹੜੇ ਕਰਤਾਰ ਸਿੰਘ ਦੁੱਗਲ ਨੇ, ਇਹ ਜ਼ਿਆਦਾਤਰ ਇਹਨਾਂ ਨੇ ਪਸ਼ੂਆਂ ਦੇ ਨੂੰ ਆਧਾਰ ਬਣਾ ਕੇ ਕਹਾਣੀਆਂ ਲਿਖੀਆਂ ਹੋਈਆਂ ਨੇ, ਠੀਕ ਹੈ। ਇਹ ਚੀਜ਼ ਤੁਸੀਂ ਯਾਦ ਰੱਖਣਾ।
ਤਾਂ ਜੇ ਆਪਾਂ ਕਰਤਾਰ ਸਿੰਘ ਦੁੱਗਲ ਦੀਆਂ ਕਹਾਣੀਆਂ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਹੈਗਾ ਕਹਾਣੀ ਸੰਗ੍ਰਹਿ ਸਵੇਰ ਸਾਰ, ਪਿੱਪਲ ਪੱਤੀਆਂ, ਠੀਕ ਹੈ, ਕੁੜੀ ਕਹਾਣੀ ਕਰਦੀ ਗਈ, ਡੰਗਰ, ਕੱਚਾ ਦੁੱਧ, ਅੱਗ ਖਾਣ ਵਾਲੇ, ਨਵਾਂ ਘਰ, ਨਵਾਂ ਆਦਮੀ, ਲੜਾਈ ਨਹੀਂ, ਫੁੱਲ ਤੋੜਨਾ ਮਨ੍ਹਾ ਹੈ, ਕਰਾਮਾਤ। ਜਿਹੜੀ ਕਰਾਮਾਤ ਇਹ ਕਹਾਣੀ ਵੀ ਤੇ ਕਹਾਣੀ ਸੰਗ੍ਰਹਿ ਵੀ, ਇਹ ਕਾਫੀ ਜ਼ਿਆਦਾ ਇੰਪੋਰਟੈਂਟ ਹੈ, ਠੀਕ ਹੈ। ਪਾਰੇ ਮੈਰੇ, ਇੱਕ ਛਿੱਟ ਚਾਨਣ ਦੀ, ਜਿਹੜਾ ਇੱਕ ਛਿੱਟ ਚਾਨਣ ਦੀ ਸੰਗ੍ਰਹਿ ਹੈ, ਇਹਦੇ ਉੱਪਰ ਇਹਨਾਂ ਨੂੰ ਭਾਰਤੀ ਸਾਹਿਤ ਅਕਾਦਮੀ ਜਿਹੜਾ ਪੁਰਸਕਾਰ ਹੈ ਉਹ ਮਿਲ ਚੁੱਕਿਆ ਹੈਗਾ। ਸਭੈ ਸਾਂਝੀਵਾਲ ਸਦਾਇਨ, ਮਾਝਾ ਨਹੀਂ ਮੋਇਆ, ਸੋਨਾਰ ਬੰਗਲਾ, ਢੋਇਆ ਹੋਇਆ ਬੂਹਾ, ਇਕਰਾਰਾ, ਠੀਕ ਹੈ। ਫਿਰ ਹੈਗੇ ਇਹਨਾਂ ਦੀ ਢੋਇਆ ਹੋਇਆ ਬੂਹਾ, ਇਕਰਾਰਾਂ ਵਾਲੀ ਰਾਤ, ਤ੍ਰਿਕਾਲਾਂ ਵੇਲੇ, ਹੰਸਾ ਆਦਮੀ, ਪੈਣਗੇ ਵੈਣ ਡੂੰਘੇ, ਭਾਬੀ ਦਾਨ, ਮੌਤ ਇੱਕ ਗੁੰਚੇ ਦੀ, ਮਿੱਟੀ ਮੁਸਲਮਾਨ ਕੀ। ਇਹ ਕਰਤਾਰ ਸਿੰਘ ਦੁੱਗਲ ਦੀ ਕਹਾਣੀ ਸੰਗ੍ਰਹਿ ਨੇ। ਜੇਕਰ ਉਹਨਾਂ ਦੇ ਫੇਮਸ ਕਹਾਣੀਆਂ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਹੈਗਾ ਜੀ ਉਹਨਾਂ ਦਾ ਸ਼ਹਿਰਜ਼ਾਦ, ਠੀਕ ਹੈ, ਵੱਢ ਵਿੱਚ ਇੱਕ ਸਵੇਰ, ਕਰਾਮਾਤ। ਕਰਾਮਾਤ ਹੈ ਜਿਹੜੀ ਕਾਫੀ ਇੰਪੋਰਟੈਂਟ ਹੈ, ਅਜੇ ਪਾਕਿਸਤਾਨ ਨਹੀਂ ਬਣਿਆ, ਠੀਕ ਹੈ, ਗੁਲਾਮ, ਫੈਲ ਤੇ ਜ਼ਿਆਰਤ, ਠੀਕ ਹੈ। ਤੇ ਕਈ ਕਹਾਣੀਆਂ ਨੇ ਜਿਹੜੀਆਂ ਉਹ ਕਾਫੀ ਉਹਨਾਂ ਦੀਆਂ ਮਤਲਬ ਕਿ ਇੱਕ ਤਰੀਕੇ ਨਾਲ ਜੇ ਆਪਾਂ ਦੇਖੀਏ ਤਾਂ ਉਹਦੇ ਵਿੱਚ ਖੁੱਲ੍ਹ ਜ਼ਿਆਦਾ ਲਈ ਹੋਈ ਸੀ, ਠੀਕ ਹੈ। ਤਾਂ ਫਿਰ ਪਾਠਕ ਵੀ ਕਈ ਵਾਰ ਜੋ ਚੀਜ਼ ਅਸੀਂ ਚਾਹੁੰਦੇ ਹਾਂ ਕਿ ਜਿਸ ਹਿਸਾਬ ਦਾ ਸਾਡਾ ਆਲਾ ਦੁਆਲਾ ਹੈ, ਉਹੀਆਂ ਜਿਹੀਆਂ ਚੀਜ਼ਾਂ ਪੇਸ਼ ਕਰੀਆਂ ਜਾਣ, ਉਹਨੂੰ ਜਿਹੜਾ ਉਹ ਜ਼ਿਆਦਾ ਮਤਲਬ ਕਿ ਵਧੀਆ ਮੰਨਦੇ ਨੇ, ਠੀਕ ਹੈ। ਤੇ ਉਹਨਾਂ 'ਤੇ ਦੋਸ਼ ਕੀ ਲੱਗਦਾ ਹੈ ਕਿ ਉਹ ਮਨੋਵਿਗਿਆਨਕ ਯਥਾਰਥ ਦੇ ਨਾਮ 'ਤੇ ਖੁੱਲ੍ਹੇ ਜਿਹੜੇ ਲਿੰਗ ਸੰਬੰਧ ਨੇ, ਉਹਨਾਂ ਨੂੰ ਆਪਣੀ ਕਹਾਣੀਆਂ ਦੇ ਵਿੱਚ ਜ਼ਿਆਦਾ ਮਤਲਬ ਕਿ ਪੇਸ਼ਕਾਰੀ ਕਰਦੇ ਨੇ ਉਹਨਾਂ ਦੀਆਂ, ਠੀਕ ਹੈ। ਤੇ ਇਹਦੇ ਵਿੱਚ ਜਿਹੜੀਆਂ ਇਹ ਕਹਾਣੀਆਂ ਇਹਦੇ ਵਿੱਚ ਆ ਜਾਣਗੀਆਂ, ਓਕੇ। ਤਾਂ ਇਹ ਸੀ ਜੀ ਆਪਣੇ ਕੋਲੇ ਕੁਝ ਇੰਪੋਰਟੈਂਟ, ਠੀਕ ਹੈ, ਜਿਹੜੇ ਸਿਲੇਬਸ ਦੇ ਵਿੱਚ ਲੱਗੇ ਹੋਏ ਕਹਾਣੀਕਾਰ ਨੇ ਤੇ ਨਾਵਲਕਾਰ ਨੇ, ਜਿਨ੍ਹਾਂ ਦੇ ਅਕਸਰ ਪੇਪਰ ਦੇ ਵਿੱਚ ਪੁੱਛਿਆ ਜਾਂਦਾ ਹੈ। ਇਸ ਤੋਂ ਇਲਾਵਾ ਮੈਂ ਕੋਸ਼ਿਸ਼ ਕਰ ਰਹੀ ਹਾਂ ਕਿ ਤੁਹਾਨੂੰ ਇਹਦੇ ਨਾਲ ਰਿਲੇਟਡ ਕੁਝ ਹੋਰ ਵੀ ਜਿਹੜਾ ਉਹ ਕਰਵਾ ਦੇਵਾਂ ਕਿ ਜਿਹਦੇ ਵਿੱਚ ਫੇਮਸ ਕਹਾਣੀਆਂ ਦੀ ਗੱਲ ਕਰੀ ਗਈ ਹੋਵੇ ਜਾਂ ਦੀ।
ਦੇਖੋ, ਮੈਂ ਤੁਹਾਨੂੰ ਇਹਦੇ ਨਾਲ ਨਾ ਰਿਲੇਟਡ ਪ੍ਰਸ਼ਨ ਕਰਾ ਦੇਣੀ ਹੈ ਕੁਛ। ਜਿਸ ਤਰ੍ਹਾਂ ਅਸੀਂ ਨਾਟਕ ਤੋਂ ਸ਼ੁਰੂ ਕਰੀਏ ਕਿ ਸ਼ਾਮੂ ਸ਼ਾਹ ਨਾਟਕ ਕਿਸ ਨੇ ਅਨੁਵਾਦਿਤ ਕੀਤਾ ਸੀ, ਤਾਂ ਇਹ ਕੀਤਾ ਸੀ ਜੀ ਆਈ ਸੀ ਨੰਦਾ ਨੇ। ਸ਼ਾਮੂ ਸ਼ਾਹ ਸ਼ੇਕਸਪੀਅਰ ਦੀ ਕਿਹੜੀ ਕਿਰਤ ਤੇ ਆਧਾਰਿਤ ਹੈ? ਤਾਂ ਉਹ ਹੈਗਾ ਜੀ ਮਰਚੈਂਟ ਆਫ ਵੀਨਸ ਦੇ ਆਧਾਰ ਤੇ। ਪੰਜਾਬੀ ਸੂਫੀ ਪੋਇਟਸ ਦਾ ਕਰਤਾ ਕੌਣ ਹੈ? ਇਹਦਾ ਕਰਤਾ ਹੈਗਾ ਜੀ ਡਾਕਟਰ ਲਾਜਵੰਤੀ ਰਾਮਾਕ੍ਰਿਸ਼ਨਨ। ਇਹ ਕਾਫੀ ਜ਼ਿਆਦਾ ਇੰਪੋਰਟੈਂਟ ਬੁੱਕ ਹੈ। ਇੱਕ ਇਹ ਚੀਜ਼ ਯਾਦ ਰੱਖਣ, ਜਦੋਂ ਵੀ ਅਸੀਂ ਸੂਫੀ ਕਾਵਿ ਦੀ ਗੱਲ ਕਰਾਂਗੇ, ਉਦੋਂ ਇਹ ਬੁੱਕ ਦਾ ਜ਼ਿਕਰ ਹੁੰਦਾ ਹੀ ਹੁੰਦਾ ਹੈ, ਠੀਕ ਹੈ। ਬਹੁਤ ਜ਼ਿਆਦਾ ਫੇਮਸ ਇਹ ਕਿਤਾਬ ਹੈਗੀ ਹੈ। ਆਧੁਨਿਕ ਪੰਜਾਬੀ ਕਹਾਣੀ ਤੇ ਸਭ ਤੋਂ ਵੱਧ ਪ੍ਰਭਾਵ ਕਿਸ ਦਾ ਰਿਹਾ ਹੈ? ਤਾਂ ਉਹ ਰਿਹਾ ਹੈਗਾ ਜੀ ਪੱਛਮੀ ਕਹਾਣੀ ਦਾ, ਠੀਕ ਹੈ। ਪੰਜਾਬੀ ਕਹਾਣੀ ਦੇ ਪਹਿਲੇ ਲੇਖਕ ਕਿਹੜੇ ਨੇ? ਉਹਨਾਂ ਵਿੱਚ ਆਉਣਗੇ ਸਾਡੇ ਕੋਲ ਚਰਨ ਸਿੰਘ ਸ਼ਹੀਦ, ਬਲਵੰਤ ਸਿੰਘ ਚਤਰਥ। ਚਾਹੇ ਇਹਨਾਂ ਦੀਆਂ ਕਹਾਣੀਆਂ ਉਸ ਵਿਧਾ ਦੇ ਉੱਪਰ ਖਰੀਆਂ ਨਹੀਂ ਉਤਰਦੀਆਂ, ਠੀਕ ਹੈ, ਜਿਹੜੀ ਵਿਧਾ ਕਹਾਣੀ ਲਈ ਚਾਹੀਦੀ ਹੈ, ਪਰ ਇਹਨਾਂ ਨੇ ਕਹਾਣੀਆਂ ਲਿਖਣੀਆਂ ਸਟਾਰਟ ਕੀਤੀਆਂ ਸੀ, ਤਾਂ ਕਰਕੇ ਸਾਡੇ ਕੋਲ ਪਹਿਲੇ ਲੇਖਕ ਆਉਣਗੇ। ਅੱਗੇ ਪ੍ਰਸ਼ਨ ਆ ਜਾਂਦੇ ਸਾਡੇ ਕੋਲ, ਰਣਜੀਤ ਕਹਾਣੀਆਂ ਦਾ ਲੇਖਕ ਕੌਣ ਹੈ? ਤਾਂ ਇਹ ਲਿਖਿਆ ਸਿੰਘ ਜੀ ਬਲਵੰਤ ਸਿੰਘ ਚਤਰਥ ਨੇ। ਫੁੱਲ ਤੋੜਨਾ ਮਨਾ ਹੈ, ਆਪਾਂ ਹੁਣੇ ਪੜ੍ਹ ਕੇ ਹਟੇ ਸੀ, ਦੁੱਗਲ ਦੀ ਕਹਾਣੀ ਸੰਗ੍ਰਹਿ ਹੈ ਇਹ। ਕੁੜੀ ਕਹਾਣੀ ਕਰਦੀ ਗਈ, ਇਹ ਵੀ ਕਰਤਾਰ ਸਿੰਘ ਦੁੱਗਲ ਦਾ ਹੈ। ਡੰਗਰ ਕਹਾਣੀ ਹੈ, ਇਹ ਵੀ ਕਰਤਾਰ ਸਿੰਘ ਦੁੱਗਲ ਦਾ ਹੀ ਹੈ, ਠੀਕ ਹੈ। ਪਾਰੇ ਮੈਰੇ ਕਰਤਾਰ ਸਿੰਘ ਦੁੱਗਲ। ਸਮਾਚਾਰ ਪੁਸਤਕ ਦਾ ਕਰਤਾ ਕੌਣ ਹੈ? ਇਹ ਆਉਣਗੇ ਜੀ ਸੰਤ ਸਿੰਘ ਸੇਖੋਂ। ਇਹ ਸਾਡੇ SSA TGT ਦੇ ਵਿੱਚ ਹੀ ਜਿਹੜਾ ਇਹਦੇ ਬਾਰੇ ਪੁੱਛਿਆ ਜਾ ਚੁੱਕਿਆ, ਠੀਕ ਹੈ। ਇਹ ਚੀਜ਼ ਤੁਸੀਂ ਯਾਦ ਰੱਖਣਾ। ਪੇਮੀ ਦੇ ਨਿਆਣੇ ਕਹਾਣੀ, ਇਹ ਸੰਤ ਸਿੰਘ ਸੇਖੋਂ ਦੀ ਹੈ, ਕਾਫੀ ਜ਼ਿਆਦਾ ਇੰਪੋਰਟੈਂਟ ਹੈ ਤੇ ਕਾਫੀ ਵਧੀਆ ਕਹਾਣੀ ਹੈਗੀ ਹੈ, ਠੀਕ ਹੈ। ਲਹੂ ਮਿੱਟੀ ਨਾਵਲ, ਇਹ ਹੈਗਾ ਸੰਤ ਸਿੰਘ ਸੇਖੋਂ ਦਾ। ਭਾਈ ਵੀਰ ਸਿੰਘ ਤੇ ਉਹਨਾਂ ਦੀ ਰਚਨਾ, ਇਹ ਵੀ ਸੰਤ ਸਿੰਘ ਸੇਖੋਂ ਦੀ ਹੈਗੀ ਹੈ, ਠੀਕ ਹੈ। ਫਿਰ ਅੱਗੇ ਹੈਗਾ ਐਂਗਲੋ ਪੰਜਾਬੀ ਡਿਕਸ਼ਨਰੀ, ਇਹ ਪੇਸ਼ ਕਰੀ ਸੀ ਜੀ ਪ੍ਰਿੰਸੀਪਲ ਤੇਜਾ ਸਿੰਘ ਨੇ। ਮਹਾਨ ਕੋਸ਼ ਦਾ ਕਰਤਾ ਇਹ ਹੈਗਾ ਜੀ ਸਾਡੇ ਕੋਲ ਭਾਈ ਕਾਹਨ ਸਿੰਘ ਜੀ ਨਾਭਾ, ਠੀਕ ਹੈ। ਅੱਗੇ ਹੈ ਮੇਰਾ ਪਿੰਡ ਪੁਸਤਕ। ਮੇਰਾ ਪਿੰਡ ਪੁਸਤਕ ਬਾਰੇ ਵੀ TGT, SSA TGT ਦੇ ਵਿੱਚ ਪੁੱਛਿਆ ਜਾ ਚੁੱਕਿਆ। ਇਹ ਹੈਗੇ ਨੇ ਜੀ ਗਿਆਨੀ ਗੁਰਦਿੱਤ ਸਿੰਘ। ਓਪਰਾ ਮਰਦ ਕਹਾਣੀ ਹੈਗੀ ਜੀ ਗੁਰਬਚਨ ਸਿੰਘ ਭੁੱਲਰ ਦੀ, ਠੀਕ ਹੈ। ਅੱਗੇ ਪ੍ਰਸ਼ਨ ਹੈ ਸਾਡੇ ਕੋਲ, ਵਖਤਾਂ ਮਾਰੇ ਕਹਾਣੀ ਕਿਸ ਦੀ ਹੈ? ਇਹ ਹੈਗੀ ਜੀ ਗੁਰਬਚਨ ਸਿੰਘ ਭੁੱਲਰ ਦੀ। ਮੈਂ ਗਜ਼ਨਵੀ ਨਹੀਂ, ਇਹ ਵੀ ਗੁਰਬਚਨ ਸਿੰਘ ਭੁੱਲਰ। ਇੱਕ ਮਿੱਟੀ ਦੀ ਮੁੱਠੀ, ਇਹ ਕਿਸ ਕਵੀ ਦੀ ਕਵਿਤਾ ਹੈ? ਪ੍ਰੀਤਮ ਸਿੰਘ ਸਫੀਰ ਦੀ। ਕਾਫਲਾ ਕਵਿਤਾ ਕਿਸ ਦੀ ਹੈ? ਇਹ ਵੀ ਪ੍ਰੀਤਮ ਸਿੰਘ ਸਫੀਰ ਦੀ ਹੈ। ਪਾਪਾਂ ਦਾ ਸੋਹਿਲਾ ਪ੍ਰੀਤਮ ਸਿੰਘ ਸਫੀਰ। ਇਹਨਾਂ ਵਿੱਚੋਂ ਕਿਹੜਾ ਲੋਕ ਸਾਹਿਤ ਵਰਗੀਕਰਨ ਵਿੱਚ ਸ਼ਾਮਿਲ ਨਹੀਂ ਹੈ? ਤਾਂ ਉਹ ਆਉਣਗੇ ਜੀ ਲੋਕ ਕਲਾ, ਠੀਕ ਹੈ। ਲੋਕ ਕਲਾ ਜਿਹੜੀ ਲੋਕ ਸਾਹਿਤ ਵਰਗੀਕਰਨ ਵਿੱਚ ਸ਼ਾਮਿਲ ਨਹੀਂ ਹੈਗੀ। ਲੋਕ ਕਾਵਿ ਰੂਪ, ਲੋਕ ਕਥਾ ਰੂਪ ਤੇ ਅਖਾਣ ਤੇ ਮੁਹਾਵਰੇ, ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਇਹਦੇ ਵਿੱਚ ਸ਼ਾਮਲ ਨੇ। ਪੰਜਾਬੀ ਦੇ ਪੱਛਮੀ ਭਾਗ ਦੇ ਬਾਹਰ ਦੇ ਇਲਾਕੇ ਵਿੱਚ ਪ੍ਰਚਲਿਤ ਜੰਗਲੀ ਲੋਕ ਗੀਤ ਅਖਵਾਉਂਦਾ ਹੈ ਢੋਲਾ, ਠੀਕ ਹੈ।
ਪੋਠੋਹਾਰੀ ਧਨੀ ਇਲਾਕੇ ਦੇ ਢੋਲੇ ਕਿੰਨੀਆਂ ਸਤਰਾਂ ਦੇ ਹੁੰਦੇ ਨੇ? ਤਾਂ ਇਹ ਹੁੰਦੇ ਨੇ ਜੀ 3 ਸਤਰਾਂ ਦੇ। ਫਿਰ ਅੱਗੇ ਹੈਗਾ, ਦੁੱਲਾ ਭੱਟੀ ਦੀ ਬਿਰਤਾਂਤਕ ਵਾਰਤਾ ਨੂੰ ਤੁਸੀਂ ਕਿਹੜੀ ਲੋਕ ਕਾਵਿ ਵੰਨਗੀ ਵਿੱਚ ਰੱਖੋਗੇ? ਤੇ ਇਹ ਰੱਖਾਂਗੇ ਅਸੀਂ ਲੋਕ ਗਾਥਾ ਦੇ ਵਿੱਚ। ਇੱਕ ਪ੍ਰਸ਼ਨ ਰਹਿ ਗਿਆ ਸੀ ਵਿੱਚੋਂ ਕਿ ਉਹ ਲੋਕ ਗੀਤ ਵੰਨਗੀ ਹੈ ਜਿਸ ਵਿੱਚ ਇੱਕ ਵਾਰ ਮਾਹੀਆ ਬੋਲਦਾ ਤੇ ਦੂਜੀ ਵਾਰ ਬਾਲੋ, ਤੇ ਇਹ ਹੈਗਾ ਜੀ ਮਾਹੀਆ, ਠੀਕ ਆ। ਮਾਹੀਏ ਦੇ ਵਿੱਚ ਸਾਡੇ ਕੋਲ ਦੋ ਪਾਤਰ ਮਿਲਦੇ ਨੇ, ਬਾਲੋ ਤੇ ਮਾਹੀਆ। ਲੋਕਧਾਰਾ ਦਾ ਮੂਲ ਸੰਬੰਧ ਕਿਸ ਨਾਲ ਹੈ? ਪਰੰਪਰਾ ਦੇ ਨਾਲ। ਜਦੋਂ ਅਸੀਂ ਲੋਕਧਾਰਾ ਦੇ ਤੱਤਾਂ ਦੀ ਗੱਲ ਕਰਦੇ ਹਾਂ ਤਾਂ ਉਹਦੇ ਵਿੱਚ ਪਰੰਪਰਾ ਮੁੱਖ ਆਉਂਦਾ, ਠੀਕ ਹੈ। ਵਰਤ, ਪੂਜਾ, ਸੁੱਖਣਾ ਲੋਕਧਾਰਾ ਦੇ ਕਿਹੜੇ ਵਰਗ ਨੇ? ਤਾਂ ਇਹ ਆਉਣਗੇ ਅਨੁਸ਼ਠਾਨ। ਜਾਦੂ, ਟੂਣਾ, ਮੰਤਰ ਲੋਕਧਾਰਾ ਦੇ ਕਿਸ ਵਰਗ ਵਿੱਚ ਆਉਂਦੇ ਨੇ? ਇਹ ਆਉਂਦੇ ਜੀ ਲੋਕ ਵਿਸ਼ਵਾਸ ਦੇ ਵਿੱਚ, ਕਿਉਂਕਿ ਜਾਦੂ, ਟੂਣਾ, ਮੰਤਰ ਨੇ ਸਾਡੇ ਵਿਸ਼ਵਾਸ ਦੇ ਨਾਲ ਹੀ ਜੁੜੇ ਹੁੰਦੇ ਨੇ। ਲੋਕ ਕਾਵਿ ਵਿੱਚ ਸੰਬੋਧਨ ਹੁੰਦਾ ਹੈ, ਤਾਂ ਲੋਕ ਕਾਵਿ ਦੇ ਵਿੱਚ ਜਿਹੜਾ ਸੰਬੋਧਨ ਹੈ ਉਹ ਵਿਅਕਤੀਗਤ ਤੇ ਸਮੂਹਿਕ ਹੈ, ਠੀਕ ਹੈ। ਸਮੂਹਿਕ ਤਾਂ ਸਭ ਦੇ ਸਾਹਮਣੇ ਹੁੰਦਾ ਹੈ ਤੇ ਪਰ ਇਨਡਾਇਰੈਕਟ ਤਰੀਕੇ ਨਾਲ ਜਿਹੜਾ ਉਹ ਵਿਅਕਤੀਗਤ ਸੰਬੋਧਨ ਵੀ ਹੁੰਦਾ, ਚਾਹੇ ਸਾਡੇ ਲੋਕ ਗੀਤ ਹੋਣ, ਚਾਹੇ ਟੱਪੇ ਹੋਣ, ਠੀਕ ਹੈ, ਚਾਹੇ ਉਹਦੇ ਵਿੱਚ ਸਾਡੇ ਕੋਲ ਢੋਲਾ ਜਾਂ ਮਾਹੀਆ ਹੋਵੇ, ਪਰ ਉਹਦੇ ਵਿੱਚ ਕੀ ਚੀਜ਼ ਨੇ ਇਹਨਾਂ ਕਾਵਿ ਰੂਪਾਂ ਦੇ ਵਿੱਚ ਕਿ ਗਾਏ ਚਾਹੇ ਉਹ ਸਮੂਹਿਕ ਤੌਰ ਤੇ ਜਾਂਦੇ ਨੇ, ਪਰ ਇਨਡਾਇਰੈਕਟ ਵੇ ਦੇ ਨਾਲ ਉਹ ਜਿਹੜਾ ਵਿਅਕਤੀਗਤ ਉਹਦੇ ਵਿੱਚ ਸੰਬੋਧਨ ਹੁੰਦਾ ਹੈਗਾ, ਠੀਕ ਹੈ। ਅੱਗੇ ਪ੍ਰਸ਼ਨ ਦੇਖ ਲੈਂਦੇ ਹਾਂ ਅਸੀਂ। ਡਾਕਟਰ ਨਾਹਰ ਸਿੰਘ ਅਨੁਸਾਰ ਲੋਕ ਕਾਵਿ ਦੇ ਕਿਹੜੇ ਵਰਗ ਹਨ? ਇਹ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਜਦੋਂ ਵੀ ਲੋਕ ਕਾਵਾਂ ਦੇ ਵਰਗੀਕਰਨ ਦੀ ਗੱਲ ਹੁੰਦੀ ਹੈ ਤਾਂ ਡਾਕਟਰ ਸਿੰਘ ਨਾਹਰ ਸਿੰਘ ਬਾਰੇ ਜ਼ਰੂਰ ਗੱਲ ਕਰੀ ਜਾਂਦੀ ਹੈ। ਤਾਂ ਉਹ ਖੁੱਲ੍ਹੇ ਤੇ ਬੰਦ ਕਾਵਿ ਰੂਪ ਮੰਨਦੇ ਨੇ। ਖੁੱਲ੍ਹੇ ਕਾਵਿ ਰੂਪ ਵਿੱਚ ਕਿਹੜਾ ਲੱਛਣ ਨਹੀਂ ਹੁੰਦਾ? ਕਿ ਲੰਮੀ ਤੇ ਧੀਮੀ ਹੇਕ ਵਿੱਚ ਉਚਾਰੇ ਜਾਂਦੇ ਨੇ, ਠੀਕ ਹੈ। ਬੱਝਵੇਂ ਕਾਵਿ ਰੂਪ ਵਿੱਚ ਕਿਹੜਾ ਲੱਛਣ ਨਹੀਂ ਹੁੰਦਾ? ਇਹ ਛੋਟੀ ਅਤੇ ਉੱਚੀ ਹੇਕ ਵਿੱਚ ਗਾਏ ਜਾਂਦੇ ਹਨ। ਇਹਨਾਂ ਵਿੱਚੋਂ ਕਿਹੜਾ ਬੱਝਵਾਂ ਕਾਵਿ ਰੂਪ ਹੈ? ਤਾਂ ਉਹ ਹੈਗਾ ਜੀ ਘੋੜੀਆਂ। ਇਹਨਾਂ ਵਿੱਚੋਂ ਕਿਹੜਾ ਖੁੱਲ੍ਹਾ ਕਾਵਿ ਰੂਪ ਹੈ? ਉਹ ਹੈਗਾ ਜੀ ਸੁਹਾਗ। ਕੋਈ ਬੰਦ ਤੇ ਖੁੱਲ੍ਹੇ ਦਾ ਭਾਵ ਕੀ ਹੁੰਦਾ ਬੱਝਵੇਂ ਦਾ? ਕਿ ਜਿਹਦੇ ਵਿੱਚ ਅਸੀਂ ਫੇਰ ਬਦਲ ਨਹੀਂ ਕਰ ਸਕਦੇ, ਤੇ ਖੁੱਲ੍ਹੇ ਕਿਹੜੇ ਹੁੰਦੇ ਆ? ਜਿਹਦੇ ਵਿੱਚ ਅਸੀਂ ਆਪਣੀ ਸਹੂਲਤ ਦੇ ਅਕੋਰਡਿੰਗ ਜਿਹਦੇ ਵਿੱਚ ਅਸੀਂ ਬਦਲਾਅ ਕਰਦੇ ਰਹਿੰਦੇ ਹਾਂ, ਠੀਕ ਹੈ।
ਅੱਗੇ ਹੈ, ਕਿਹੜੇ ਕਾਵਿ ਰੂਪ ਨੂੰ ਤੁਸੀਂ ਵਰਜਵੇਂ ਕਾਵਿ ਰੂਪ ਵਿੱਚ ਸ਼ਾਮਲ ਨਹੀਂ ਕਰੋਗੇ? ਤਾਂ ਉਹ ਹੈਗਾ ਛੰਦ ਪਰਾਗਾ। ਕਿਹੜਾ ਕਾਵਿ ਰੂਪ ਬੰਦ ਕਾਵਿ ਰੂਪ ਹੈ? ਤਾਂ ਉਹ ਹੈਗਾ ਜੀ ਥਿੱਤੀ। ਠੀਕ ਹੈ, ਥਿੱਤੀ ਹੈ ਜਿਹੜੀ ਉਹ ਦਿਨਾਂ ਦੇ ਨਾਲ ਸੰਬੰਧਿਤ ਹੈ ਤੇ ਸਾਡੇ ਕੋਲੇ ਜਿਹੜਾ ਉਹ ਬੰਦ ਕਾਵਿ ਰੂਪ ਹੈ। ਇਹਨਾਂ ਵਿੱਚੋਂ ਕਿਹੜੀ ਵੰਨਗੀ ਸੰਸਕਾਰਾਂ ਸੰਬੰਧੀ ਲੋਕ ਗੀਤਾਂ ਵਿੱਚ ਸ਼ਾਮਲ ਨਹੀਂ ਹੈ? ਤਾਂ ਉਹ ਹੈਗਾ ਜੀ ਵਾਢੀ ਦੇ ਗੀਤ। ਠੀਕ ਹੈ, ਇਹਨਾਂ ਵਿੱਚੋਂ ਕਿਹੜੀ ਵੰਨਗੀ ਰੁੱਤਾਂ ਤੇ ਤਿਉਹਾਰਾਂ ਨਾਲ ਸੰਬੰਧਿਤ ਗੀਤਾਂ ਵਿੱਚ ਸ਼ਾਮਲ ਨਹੀਂ ਹੈ? ਤਾਂ ਉਹ ਆਉਣਗੇ ਜੀ ਤੀਆਂ ਦੇ ਗੀਤ। ਤੀਆਂ ਦੇ ਗੀਤ ਕੀ ਹੈ ਕਿ ਉਹ ਕਾਰਜਗਤ ਗੀਤ ਨੇ, ਠੀਕ ਹੈ, ਜਾਂ ਤਿਉਹਾਰਾਂ ਦੇ ਨਾਲ ਸੰਬੰਧਿਤ ਆਉਣਗੇ। ਉੱਠ ਮੇਰੀ ਸਾਂਝੀ ਖੋਲ ਪਵੜੇ, ਕੁੜੀਆਂ ਆਈਆਂ ਪੂਜਣ ਨੂੰ, ਕਿਸ ਲੋਕ ਦੇਵੀ ਦੀ ਪੂਜਾ ਨਾਲ ਸੰਬੰਧਿਤ ਹੈ? ਤਾਂ ਉਹ ਹੈਗਾ ਜੀ ਸਾਂਝੀ ਦੇਵੀ। ਨੰਗੇ ਨੰਗੇ ਪੈਰੀ ਮਾਤਾ ਅਕਬਰ ਆਇਆ, ਸੋਨੇ ਦਾ ਛਤਰ ਚੜਾਇਆ। ਇਹਨਾਂ ਸਤਰਾਂ ਨੂੰ ਤੁਸੀਂ ਲੋਕ ਗੀਤ ਕਿਹੜੇ ਰੂਪਾਕਾਰ 'ਚ ਰੱਖੋਗੇ? ਤੇ ਇਹ ਰੱਖਾਂਗੇ ਜੀ ਅਸੀਂ ਭੇਟਾਂ ਦੇ ਵਿੱਚ, ਠੀਕ ਹੈ, ਜਿਹੜੇ ਦੇਵੀ ਦੇਵਤੇ ਨਾਲ ਸੰਬੰਧਿਤ ਲੋਕ ਗੀਤ ਨੇ। ਮ੍ਰਿਤਕ ਦੇ ਸੰਸਕਾਰਾਂ ਨਾਲ ਸੰਬੰਧਿਤ ਕਿਹੜਾ ਲੋਕ ਗੀਤ ਹੈ? ਤਾਂ ਉਹਦੇ ਵਿੱਚ ਆਏਗਾ ਜੀ ਕੀਰਨਾ। ਠੀਕ ਹੈ, ਸਿੱਠਣੀ, ਲੰਮੀ ਬੋਲੀ, ਹੇਰਾ, ਇਹ ਤਾਂ ਜੇ ਆਪਾਂ ਦੇਖੀਏ ਤਾਂ ਤਿੰਨੇ ਹੀ ਜਿਹੜੇ ਵਿਆਹ ਦੇ ਨਾਲ ਸੰਬੰਧਿਤ ਨੇ। ਠੀਕ ਹੈ, ਅਗਲਾ ਪ੍ਰਸ਼ਨ ਆ ਗਿਆ ਸਾਡੇ ਕੋਲ, ਕਿਹੜੇ ਲੋਕ ਗੀਤ ਨੂੰ ਪੇਸ਼ਾਵਰ ਨਾਇਣ ਮਿਰਾਸਨ ਦੀ ਸਹਾਇਤਾ ਨਾਲ ਉਚਾਰਿਆ ਜਾਂਦਾ ਹੈ? ਤਾਂ ਉਹ ਹੋਣਗੇ ਜੀ ਅਲਾਉਣੀ, ਕਿਉਂਕਿ ਅਲਾਉਣੀ ਦੇ ਵਿੱਚ ਮੁੱਖ ਭੂਮਿਕਾ ਨਾਇਣ ਜਾਂ ਮਰਾਸਨ ਦੀ ਹੁੰਦੀ ਹੈ। ਠੀਕ ਹੈ, ਦੋ ਤੁਕੀਆ ਬੋਲੀ, ਦੋਹਰੇ ਟੱਪੇ ਨੂੰ ਕੀ ਆਖਦੇ ਹਨ? ਤੇ ਇਹਨੂੰ ਆਖਦੇ ਨੇ ਜੀ ਨਿੱਕੀ ਬੋਲੀ। ਲੰਬੀ ਧਾਰਨਾ ਵਾਲਾ ਕਿਹੜਾ ਗੀਤ ਹੈ, ਕਿਹੜਾ ਨਿੱਕਾ ਗੀਤ ਹੈ ਜੋ ਮਰਦਾਂ ਵਿੱਚ ਪ੍ਰਚਲਿਤ ਹੈ? ਤਾਂ ਉਹ ਆਏਗਾ ਜੀ ਦੋਹੜਾ। ਠੀਕ ਹੈ, ਉਹ ਬਿਰਤਾਂਤਕ ਲੋਕ ਕਾਵਿ ਜਿਸ ਵਿੱਚ ਕਿਸੇ ਪ੍ਰੇਮੀ ਜੋੜੇ ਦੀ ਕਹਾਣੀ ਕਹੀ ਗਈ ਹੋਵੇ, ਤਾਂ ਉਹ ਹੋਗੀ ਜੀ ਲੋਕ ਗਾਥਾ। ਠੀਕ ਹੈ, ਇਹਨਾਂ ਵਿੱਚੋਂ ਕਿਹੜਾ ਬਿਰਤਾਂਤਕ ਲੋਕ ਕਾਵਿ ਵਿੱਚ ਨਹੀਂ ਆਉਂਦਾ? ਤਾਂ ਟੱਪੇ ਜਿਹੜੇ ਲੋਕ ਬਿਰਤਾਂਤ ਦੇ ਵਿੱਚ ਨਹੀਂ ਆਉਂਦਾ, ਕਿਉਂਕਿ ਟੱਪੇ ਹੈ ਜਿਹੜੀ ਦੋ ਸਤਰੀ ਜਿਹੜੀ ਉਹ ਰਚਨਾ ਹੈਗੀ। ਥਿੱਥੀ ਨੂੰ ਤੁਸੀਂ ਕੀ ਆਖੋਗੇ? ਥਿੱਥੀ ਸਾਡੇ ਕੋਲ ਬਿਰਤਕ ਕਾਵਿ ਰੂਪ ਆ, ਕਿਉਂਕਿ ਇਹ ਜਿਹੜੀਆਂ ਚੰਨ ਦੀਆਂ ਤਿੱਥਾਂ ਨੇ ਉਹਦੇ ਨਾਲ ਇਹ ਸੰਬੰਧਿਤ ਹੁੰਦਾ। ਜਿਸ ਤਰ੍ਹਾਂ ਆਪਾਂ ਇੱਕ ਏਕੋ, ਦੂਜ, ਤੀਜ, ਚੌਥ, ਪੰਚਮੀ, ਛਠ, ਸੱਤੀ, ਅੱਠੇ, ਨੌਵੀਂ, ਦਸਵੀਂ, ਇੱਦਾਂ ਆਪਾਂ ਕਰਦੇ ਹਾਂ ਨਾ ਚੰਨ ਦੀ ਤਿੱਥਾਂ ਦੇ ਨਾਲ ਸੰਬੰਧਿਤ, ਤਾਂ ਇਹ ਸਾਡੇ ਕੋਲ ਬਿਰਤਾਂਤਕ ਕਾਵਿ ਰੂਪ ਹੈਗਾ। ਦੁੱਲਾ ਭੱਟੀ ਦੀ ਵਾਰਤਾ ਬਾਰੇ ਲੋਕ ਗੀਤ ਲੋਕ ਗੀਤਾਂ ਦੀ ਕਿਹੜੀ ਸ਼੍ਰੇਣੀ ਵਿੱਚ ਆਉਂਦਾ ਹੈ? ਤੇ ਆਉਣਗੇ ਜੀ ਸੂਰਮਗਤੀ ਦੇ ਗੀਤ, ਕਿਉਂਕਿ ਇਹਦੇ ਵਿੱਚ ਦੁੱਲੇ ਭੱਟੀ ਦੀ ਜਿਹੜੀ ਸੂਰਮਤਾ ਹੈ, ਬਹਾਦਰੀ ਹੈ, ਉਹਨੂੰ ਪੇਸ਼ ਕੀਤਾ ਜਾਂਦਾ ਹੈ। ਠੀਕ ਹੈ ਜੀ, ਲਾਈਵ ਸੈਸ਼ਨ ਚੰਗਾ ਲੱਗ ਰਿਹਾ ਤਾਂ ਪਲੀਜ਼ ਲਾਈਕ ਕਰ ਦਿਓ। ਠੀਕ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੱਦਾਂ ਦਾ ਲੱਗਿਆ ਤੁਹਾਨੂੰ। ਅੱਗੇ ਹੈ, ਇਹਨਾਂ ਵਿੱਚੋਂ ਕਿਹੜਾ ਲੋਕ ਨਾਇਕ ਬਾਰੇ ਲੋਕ ਗੀਤ ਸੂਰਮਗਤੀ ਦੇ ਗੀਤਾਂ ਵਿੱਚ ਸ਼ਾਮਲ ਨਹੀਂ ਹੈ? ਤਾਂ ਉਹ ਆਏਗਾ ਧੰਨਾ ਜੱਟ। ਠੀਕ ਹੈ, ਧੰਨਾ ਜੱਟ ਸਾਡੇ ਕੋਲ ਭਗਤ ਦੇ ਵਿੱਚ ਆਉਣਗੇ। ਜਿਸ ਤਰ੍ਹਾਂ ਇਹਨਾਂ ਦੀ ਬਾਣੀ ਹੈ ਜਿਹੜੀ ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ, ਜਿਸ ਤਰ੍ਹਾਂ ਇਹਨਾਂ ਨੇ ਆਰਤਾ ਲਿਖਿਆ ਹੋਇਆ ਹੈ। ਠੀਕ ਹੈ, ਭਗਤ ਧੰਨਾ ਨੇ, ਧੰਨੇ ਜੱਟ ਨੇ। ਤੇ ਜੱਗਾ ਜੱਟ, ਸੁੱਚਾ ਸੂਰਮਾ, ਜਿਉਣਾ ਮੋੜ, ਇਹ ਸਾਡੇ ਕੋਲ ਸੂਰਮਗਤੀ ਦੇ ਗੀਤਾਂ ਦੇ ਵਿੱਚ ਇਹ ਸ਼ਾਮਲ ਹੋਣਗੇ।
ਘਰ ਨੰਦ ਦੇ ਮਿਲਣ ਵਧਾਈਆਂ ਜੀ ਘਰ ਨੰਦ ਦੇ ਸਤਰ ਨਾਲ ਸ਼ੁਰੂ ਹੋਣ ਵਾਲਾ ਲੋਕ ਗੀਤ ਕਿਸ ਵੰਨਗੀ ਹੇਠ ਆਉਂਦਾ ਹੈ? ਤੇ ਆਉਣਗੇ ਜੀ ਸਾਡੇ ਕੋਲ ਸੰਸਕਾਰ ਗੀਤ, ਠੀਕ ਹੈ, ਕਿ ਕਿਸੇ ਬੱਚੇ ਦਾ ਜਨਮ ਹੋਇਆ ਹੈ, ਜਨਮ ਹੋਣ ਤੇ ਘਰ ਦੇ ਵਿੱਚ ਵਧਾਈਆਂ ਮਿਲ ਰਹੀਆਂ ਨੇ, ਤਾਂ ਇਹ ਸੰਸਕਾਰ ਗੀਤ। ਕੁੜੀ ਦੇ ਵਿਆਹ ਸਮੇਂ ਗਾਏ ਜਾਂਦੇ ਸੁਹਾਗ ਲੋਕ ਗੀਤਾਂ ਦੀ ਕਿਹੜੀ ਸ਼੍ਰੇਣੀ ਹੈ? ਤੇ ਇਹ ਵੀ ਕੀ ਨੇ ਸਾਡੇ ਕੋਲੇ? ਸੰਸਕਾਰ ਗੀਤ ਨੇ। ਕੀਰਨਿਆਂ ਨੂੰ ਲੋਕ ਗੀਤਾਂ ਦੀ ਕਿਸ ਸ਼੍ਰੇਣੀ ਵਿੱਚ ਸ਼ਾਮਿਲ ਕੀਤਾ ਜਾ ਸਕਦਾ? ਇਹ ਵੀ ਸੰਸਕਾਰ ਗੀਤ ਨੇ, ਕਿਉਂਕਿ ਮੌਤ ਦੇ ਨਾਲ ਸੰਬੰਧਿਤ ਨੇ, ਠੀਕ ਹੈ, ਰੀਤੀ ਰਸਮਾਂ ਦੇ ਵਿੱਚੋਂ। ਮਾਤਾ ਦੀਆਂ ਭੇਟਾਂ ਲੋਕ ਗੀਤਾਂ ਦੀ ਕਿਸ ਵੰਨਗੀ ਦਾ ਅੰਗ ਹਨ? ਤੇ ਆਉਣਗੇ ਜੀ ਸਾਡੇ ਕੋਲੇ ਦੇਵੀ ਦੇਵਤਿਆਂ ਬਾਰੇ ਗੀਤ। ਉਹ ਦਿਸਦਾ ਦਰਬਾਰ ਮਾਤਾ ਤੇਰਾ ਉਹ ਦਿਸਦਾ ਲੋਕ ਗੀਤ ਕਿਸ ਵੰਨਗੀ ਚ ਹੈ? ਇਹ ਵੀ ਆਉਣਗੇ ਸਾਡੇ ਕੋਲੇ ਜੀ ਦੇਵੀ ਦੇਵਤਿਆਂ ਦੇ ਨਾਲ ਸੰਬੰਧਿਤ ਜਿਹੜੇ ਉਹ ਲੋਕ ਗੀਤ ਨੇ, ਠੀਕ ਹੈ। ਤਾਂ ਇਹ ਸੀ ਜੀ ਅੱਜ ਦਾ ਆਪਣਾ ਲਾਈਵ ਸੈਸ਼ਨ, ਠੀਕ ਹੈ, ਜਿਹਦੇ ਵਿੱਚ ਅਸੀਂ ਪੰਜਾਬੀ ਨਾਵਲਕਾਰ, ਕਹਾਣੀਕਾਰ ਦੀਆਂ ਜਿਹੜੀਆਂ ਲਿਖਤਾਂ ਨੇ ਉਹਦੇ ਬਾਰੇ ਅਸੀਂ ਡਿਸਕਸ ਕਰਿਆ ਤੇ ਨਾਲ ਮੈਂ ਤੁਹਾਨੂੰ ਕੁਝ ਪ੍ਰਸ਼ਨ ਵੀ ਕਰਵਾ ਦਿੱਤੇ, ਜਿਨ੍ਹਾਂ ਦੇ ਵਿੱਚੋਂ ਪਹਿਲਾਂ ਕਈ SSA TGT ਦੇ ਵਿੱਚ ਪੁੱਛੇ ਵੀ ਗਏ ਨੇ, ਠੀਕ ਹੈ। ਤਾਂ ਕੱਲ੍ਹ ਦੀ ਵੀਡੀਓ ਦੇ ਵਿੱਚ ਮੈਂ ਕੋਈ ਅਗਲਾ ਟੌਪਿਕ ਲੈ ਕੇ ਆਉਂਗੀ ਤੁਹਾਡੇ ਨਾਲ, ਉਹ ਵੀ ਸਿਰਫ ਰਿਵੀਜ਼ਨ ਪਰਪਸ ਤੋਂ ਹੀ ਹੋਏਗਾ, ਠੀਕ ਹੈ। ਤਾਂ ਇਸ ਟਾਈਮ ਤੇ ਮੇਰੇ ਦੇ ਨਾਲ ਲਾਈਵ ਰਹਿਣਾ, ਠੀਕ ਹੈ। ਤੇ ਜੇਕਰ ਤੁਹਾਡਾ ਕੋਈ ਪ੍ਰਸ਼ਨ ਹੈ, ਕੋਈ ਤੁਹਾਡਾ ਕਮੈਂਟ ਹੈਗਾ, ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ ਕੋਈ, ਕਿਉਂਕਿ ਪਰਸੋਂ ਨੂੰ ਤਾਂ ਐਗਜ਼ਾਮ ਹੀ ਹੈ, ਜੇ ਕੋਈ ਤੁਸੀਂ ਹੋਰ ਚਾਹੁੰਦੇ ਵੀ ਇਸ ਟੌਪਿਕ ਦੇ ਉੱਪਰ ਵੀਡੀਓ ਬਣਾਈ ਜਾਵੇ ਤਾਂ ਉਹ ਤੁਸੀਂ ਮੈਨੂੰ ਜ਼ਰੂਰ ਦੱਸ ਦਿਓ। ਮੈਂ ਕੋਸ਼ਿਸ਼ ਕਰੂੰਗੀ ਕਿ ਉਹਦੇ ਨਾਲ ਰਿਲੇਟਡ ਜਿਹੜਾ ਉਹ ਤੁਹਾਡੇ ਲਈ ਵੀਡੀਓ ਲੈ ਕੇ ਆ ਸਕਾਂ, ਠੀਕ ਹੈ। ਤੇ ਬਾਕੀ ਜੇ ਤੁਸੀਂ UGC NET, CTET, master cadre ਦੀ ਤਿਆਰੀ ਕਰ ਰਹੇ ਹੋ ਤਾਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਠੀਕ ਹੈ। ਸ਼ੇਅਰ ਕਰ ਦਿਓ ਇਹਨੂੰ, ਲਾਈਕ ਕਰ ਦਿਓ ਤੇ ਕਮੈਂਟ ਕਰਨਾ ਬਿਲਕੁਲ ਵੀ ਨਾ ਭੁੱਲਣਾ ਕਿ ਮੇਰੀ ਕੋਸ਼ਿਸ਼ ਇਹ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ, ਤੁਹਾਡੇ ਲਈ ਹੈਲਪਫੁਲ ਰਹਿੰਦੀ ਹੈ ਜਾਂ ਨਹੀਂ। ਤੇ ਜੇਕਰ ਤੁਸੀਂ SSA TGT ਦਾ ਐਗਜ਼ਾਮ ਦੇਣਾ ਹੈ ਤਾਂ ਪਲੀਜ਼ ਆ ਕੇ ਮੈਨੂੰ ਜ਼ਰੂਰ ਦੱਸਿਓ ਕਿ ਜਿਹੜੇ ਮੈਂ ਵੀਡੀਓਜ਼ ਅਪਲੋਡ ਕਰ ਰਹੀ ਹਾਂ ਤੁਹਾਡੇ ਲਈ ਹੈਲਪਫੁਲ ਕਿੰਨੀਆਂ ਕੁ ਰਹੀਆਂ ਨੇ। ਓਕੇ ਜੀ, thank you ਸਭ ਦਾ। ਕੱਲ੍ਹ ਦੇ ਲਾਈਵ ਸੈਸ਼ਨ ਦੇ ਲਈ ਤਿਆਰ ਰਹਿਣਾ, ਇਸੇ ਟਾਈਮ ਤੇ ਆਪਾਂ ਕੱਲ੍ਹ ਕਲਾਸ ਲਵਾਂਗੇ। ਧੰਨਵਾਦ ਤੁਹਾਡਾ ਸਾਰਿਆਂ ਦਾ।